ਬਹੁਤ ਹੀ ਅੱਜ ਸਾਡਾ ਖੁਸ਼ੀ ਦਾ ਦਿਨ ਹੈ ਜਿਹੜਾ ਕਿ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਟਿਆਲਾ 2 ਤੋਂ ਸਾਡੇ ਐਮ ਐਲ ਏ ਡਾਕਟਰ ਬਰਵੀਰ ਸਿੰਘ ਜੀ ਜੋ ਕਿ ਅੰਤਕਲ ਮੰਤਰੀ ਨੇਗੇ ਸਿਹਤ ਮੰਤਰੀ ਨੇ ਪੰਜਾਬ ਦੇ ਉਹਨਾਂ ਦੁਆਰਾ ਜਿਹੜਾ ਪਟਿਆਲਾ 2 ਦੇ ਵਿੱਚ ਕੰਮ ਕੀਤੇ ਜਾ ਰਹੇ ਨੇ ਚਾਹੇ ਪਟਿਆਲਾ ਬਾਣਾ ਔਰ ਜਿਹੜੀ ਕਾਰਪੋਰੇਸ਼ਨ ਤਕਰੀਬਨ ਇੱਥੇ 50 ਕਰੋੜ ਦੇ ਜਿਹੜੇ ਅਸੀਂ ਕੰਮ ਕਰਾਂ ਜਾ ਰਹੇ ਹਾਂ ਬੜੀ ਜਲਦੀ ਲੋਕਾਂ ਨੂੰ ਦਿਵਾਲੀ ਤੋਂ ਪਹਿਲਾਂ ਇਹ ਤੋਹਫ਼ਾ ਮਿਲੂਗਾ ਅਸੀਂ ਇਹ ਕੰਮ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਮੁਕੰਮਲ ਕਰਾਵਾਂਗੇ ਸੜਕਾਂ ਸਾਰੀਆਂ ਨਵੀਂ ਬਣਦੇ ਰਹੀ ਜੀ ਤਕਰੀਬਨ ਜਿੱਥੇ ਜਿੱਥੇ ਐਲ ਐਨ ਟੀ ਨੇ ਪੱਟੇ ਨੇ ਉਹ ਔਰ ਜਿਹੜੀਆਂ ਵੀ ਸਾਡੀਆਂ ਸੜਕਾਂ ਖਰਾਬ ਸੀ ਉਹਨਾਂ ਦੇ ਸਾਰੀਆਂ ਨੇ ਪਟਿਆਲਾ ਟੂ ਦੇ ਐਸਟੀਮੇਟ ਬਣ ਕੇ ਉਹਨਾਂ ਨੇ ਵਰਕ ਆਰਡਰ ਵੀ ਹੋ ਗਏ ਔਰ ਅਸੀਂ ਬਹੁਤ ਜਲਦੀ ਉਹਨਾਂ ਦੇ ਉਦਘਾਟਨ ਕਰਕੇ ਕੰਮ ਕਰਾਂ ਜਾ। ਤੁਸੀਂ ਦੇਖ ਰਹੇ ਹੋ ਮੈਂ ਸੰਗਠਨ ਦਾ ਜਿਹੜਾ ਕੰਮ ਸਾਨੂੰ ਮਿਲਿਆ ਵਾ ਮੈਂ ਸੰਗਠਨ ਇੰਚਾਰਜ ਪਟਿਆਲਾ ਦਿਹਾਤੀ ਲੱਗਿਆ ਔਰ ਅਸੀਂ ਸੰਗਠਨ ਦੇ ਕੰਮ ਬਹੁਤ ਵਧੀਆ ਢੰਗ ਨਾਲ ਅਸੀਂ ਕਰ ਰਹੇ ਹਾਂ। ਜਿਹੜੀ ਸਾਡੀ ਆਉਣ ਵਾਲੀ 27 ਦੀ ਇਲੈਕਸ਼ਨਾਂ ਉਹਦੀ ਅਸੀਂ ਤਿਆਰੀ ਬੰਨੀ ਵੀ ਆ ਔਰ ਜਿੱਥੇ ਵੀ ਅਸੀਂ ਔਰ ਮੇਅਰ ਸਾਹਿਬ ਖਾਸ ਤੌਰ ਤੇ ਸਾਡੇ ਫੁੰਦਨ ਗੋਗੀਆ ਜੀ ਔਰ ਕਮਿਸ਼ਨਰ ਸਾਹਿਬ ਤਤਵਰ ਨੇ ਔਰ ਸਾਰੇ ਕੰਮ ਨੇ ਜਿਹੜੇ ਅਸੀਂ ਮੇਅਰ ਸਾਹਿਬ ਦੁਆਰਾ ਔਰ ਅਸੀਂ ਸ਼ੁਰੂ ਕਰਾ ਰਹੇ ਹਾਂ ਔਰ ਅੱਜ ਵੀ ਅਸੀਂ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਬੇਟੇ ਰਾਹੁਲ ਜੀ ਵੀ ਸਾਡੇ ਨਾਲ ਸੀ ਔਰ ਮੇਅਰ ਸਾਹਿਬ ਵੀ ਨਾਲ ਸੀ ਔਰ ਜਿਹੜਾ ਅਸੀਂ 2 ਨੰਬਰ ਵਾਰਡ ਤੋਂ ਅਸੀਂ ਪਟਿਆਲਾ 2 ਦੇ ਅੱਜ ਕੰਮਾਂ ਦੀ ਸ਼ੁਰੂਆਤ ਕਰਾ ਕੇ ਆਏ ਹਾਂ ਔਰ ਅਸੀਂ ਇਕੱਠੇ ਹੋ ਨੇ ਸੜਕ